ਤਿਉਹਾਰ ਸਾਡੇ ਜੀਵਨ 'ਚ ਨਵੀਂ ਊਰਜਾ ਤੇ ਰੰਗਤ ਭਰਦੇ ਨੇ। ਇਹ ਤਿਉਹਾਰ ਹੀ ਨੇ ਜਿਹੜੇ ਸਾਨੂੰ ਇੱਕ ਦੂਜੇ ਦੇ ਨਾਲ ਮਿਲਣ ਦਾ ਜ਼ਰੀਆ ਬਣਦੇ ਨੇ। ਅਜਿਹਾ ਹੀ ਇੱਕ ਤਿਉਹਾਰ ਹੈ Rakhri ਦਾ ਤਿਉਹਾਰ। ਭੈਣ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਇਹ ਤਿਉਹਾਰ ਦੇਸ਼ ਭਰ 'ਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਲੰਘਿਆ ਸਮਾਂ ਕਦੇ ਵੀ ਵਾਪਸ ਨਹੀਂ ਆਉਂਦਾ, ਪਰ Rakhri ਦਾ ਤਿਉਹਾਰ ਅਜਿਹਾ ਤਿਉਹਾਰ ਹੈ ਜਿਸ ਤੇ ਬਚਪਨ ਦੀਆਂ ਯਾਦਾਂ ਇੱਕ ਵਾਰ ਫਿਰ ਤੋਂ ਤਾਜ਼ਾ ਹੋ ਜਾਂਦੀਆਂ।
ਭੈਣ ਭਰਾਵਾਂ ਦਾ ਬਚਪਨ ਖੰਭ ਲਾ ਕੇ ਕਿਵੇਂ ਉੱਡ ਜਾਂਦਾ ਏ, ਇੱਕ ਦੂਜੇ ਨਾਲ ਸ਼ਰਾਰਤਾਂ ਤੇ ਅਣਭੋਲ ਗੱਲਾਂ ਕਰਦੇ ਹੋਏ, ਇਸ ਦਾ ਅਹਿਸਾਸ ਸਾਨੂੰ ਜਦੋਂ ਵੱਡੇ ਹੋ ਜਾਂਦੇ ਹਾਂ ਤਾਂ ਫੇਰ ਹੁੰਦਾ ਏ। ਕਦੇ ਭਰਾ ਦਾ ਭੈਣ ਦੀ ਗੁੱਤ ਪੁੱਟ ਕੇ ਭੱਜ ਜਾਣਾ ਤੇ ਕਦੇ ਭੈਣ ਦਾ ਆਪਣੇ ਵੀਰ ਨੂੰ ਚਿੜਾਉਣਾ। ਇਹੀ ਨਹੀਂ, ਭੈਣ ਭਰਾ ਖੇਡਦੇ ਹੋਏ ਇੱਕ ਦੂਜੇ ਦਾ ਵਸਾਹ ਵੀ ਨਹੀਂ ਖਾਂਦੇ। ਭੈਣ ਦਾ ਆਪਣੇ ਛੋਟੇ ਵੀਰ ਨੂੰ ਤੰਘੇੜੀ ਚੁੱਕ ਲੈਣਾ ਤੇ ਕਦੇ ਮੁਸ਼ਕ ਪਾਣੀ ਮੁਸ਼ਕ ਪਾਣੀ ਖੇਡਣਾ। ਵੀਰੇ ਨੂੰ ਕੰਧੇੜੀ ਤੇ ਚੜ੍ਹਾ ਕੇ ਭੈਣ ਬੜਾ ਮਾਣ ਮਹਿਸੂਸ ਕਰਦੀ ਏ। ਮੀਂਹ ਆਉਣ ਤੇ ਮੀਂਹ ਆਉਣ ਤੇ ਭੈਣ ਭਰਾ ਦਾ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਪਾਣੀ ਵਿੱਚ ਕਿਸ਼ਤੀਆਂ ਤਾਰਨੀਆਂ। ਇਹੀ ਨਹੀਂ, ਬੱਚੇ ਪ੍ਰੇਮ ਦੀ ਭਾਸ਼ਾ ਸਮਝਦੇ ਨੇ ਤੇ ਜਦੋਂ ਕੋਈ ਇਹਨਾਂ ਨੂੰ ਝਿੜਕ ਦੇਵੇ ਤਾਂ ਭੈਣ ਆਪਣੇ ਵੀਰ ਨੂੰ ਕਿਸੇ ਦੀ ਕਹੀ ਗੱਲ ਬਰਦਾਸ਼ਤ ਨਹੀਂ ਕਰਦੀ ਤੇ ਅੱਗੋਂ ਉਹ ਵੀ ਅਗਲੇ ਬੰਦੇ ਨੂੰ ਸੁਣਾ ਕੇ ਹੀ ਦਮ ਲੈਂਦੀ ਏ, ਭਾਵੇਂ ਅਗਲਾ ਬੰਦਾ ਚਿੜਾ ਹੀ ਕਿਉਂ ਨਾ ਰਿਹਾ ਹੋਵੇ। ਦੋਵੇਂ ਭੈਣ ਭਰਾ ਉਹਨਾਂ ਦੀ ਗੱਲ ਤੋਂ ਰੁੱਸ ਜਾਂਦੇ ਨੇ। ਆਖਿਰ ਸਵਾਲ ਭੈਣ ਭਰਾ ਦੇ ਪਿਆਰ ਦਾ ਏ। ਭੈਣ ਭਰਾ ਭਾਵੇਂ ਜਿੰਨਾ ਮਰਜ਼ੀ ਇੱਕ ਦੂਜੇ ਨਾਲ ਛੋਟੀ ਉਮਰੇ ਝਗੜਾ ਕਰ ਲੈਣ, ਪਰ ਦੋਵਾਂ ਦਾ ਇੱਕ ਦੂਜੇ ਤੋਂ ਬਿਨਾਂ ਜ਼ਰਾ ਵੀ ਨਹੀਂ ਸਰਦਾ। ਭੈਣ ਭਰਾ ਭਾਵੇਂ ਬਜ਼ੁਰਗ ਹੀ ਕਿਉਂ ਨਾ ਹੋ ਜਾਣ, ਪਰ ਉਹਨਾਂ ਨੂੰ ਪਰ ਇੱਕ ਭੈਣ ਨੂੰ ਆਪਣੇ ਪੇਕੇ ਤੇ ਵੀਰ ਬਹੁਤ ਪਿਆਰੇ ਲੱਗਦੇ ਨੇ, ਉਹ ਵੀ ਜਾਨ ਤੋਂ ਪਿਆਰੇ। ਭੈਣ ਭਰਾ ਦੇ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰਦਾ ਏ Rakhri ਦਾ ਤਿਉਹਾਰ, ਜੋ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਏ।
ਭਰਾ ਬੇਸ਼ੱਕ ਇੱਕ ਦੂਜੇ ਤੋਂ ਦੂਰ ਰਹਿੰਦੇ ਹੋਣ, ਪਰ Rakhri ਦੇ ਮੌਕੇ ਤੇ ਭੈਣਾਂ ਆਪਣੇ ਭਰਾ ਨੂੰ Rakhri ਭੇਜਣਾ ਨਹੀਂ ਭੁੱਲਦੀਆਂ, ਕਿਉਂਕਿ ਮਾਪਿਆਂ ਤੋਂ ਬਾਅਦ ਭੈਣਾਂ ਦੇ ਭਰਾ ਹੀ ਸਾਰੀ ਉਮਰ ਦੇ ਮਾਪੇ ਹੁੰਦੇ ਨੇ। ਤੇ ਕਿਹਾ ਵੀ ਜਾਂਦਾ ਏ, ਇੱਕ ਵੀਰ ਦੇਵੀਂ ਵੇ ਰੱਬਾ ਮੇਰੀ ਸਾਰੀ ਉਮਰ ਦੇ ਮਾਪੇ।
Rakhri ਮਹਿਜ਼ ਇੱਕ ਰੇਸ਼ਮ ਦੀ ਡੋਰ ਹੀ ਨਹੀਂ ਏ। ਇਸ ਧਾਗੇ 'ਚ ਇੱਕ ਭੈਣ ਦਾ ਭਰਾ ਲਈ ਅਥਾਹ ਪ੍ਰੇਮ, ਅਸ਼ੀਰਵਾਦ ਤੇ ਖੁਸ਼ਹਾਲ ਜੀਵਨ ਤੇ ਲੰਮੀ ਉਮਰ ਦੀ ਕਾਮਨਾ ਹੁੰਦੀ ਏ। ਇਸ ਦਿਨ ਭੈਣਾਂ ਸੁੱਚੇ ਮੂੰਹ ਸਵੇਰੇ-ਸਵੇਰੇ ਉੱਠ ਕੇ ਆਪਣੇ ਵੀਰ ਨੂੰ Rakhri ਬੰਨ੍ਹਦੀਆਂ ਨੇ। ਭੈਣਾਂ Rakhri ਬੰਨ੍ਹਦੀਆਂ ਹੋਈਆਂ ਆਪਣੀ ਉਮਰ ਵੀ ਵੀਰ ਨੂੰ ਲੱਗ ਜਾਣ ਦਾ ਆਸ਼ੀਰਵਾਦ ਪਰਮਾਤਮਾ ਤੋਂ ਮੰਗਦੀਆਂ ਨੇ। ਇਸ ਲਈ ਕਿਹਾ ਵੀ ਜਾਂਦਾ ਏ, ਜੁਗ ਜੁਗ ਜੀ ਵੀਰਨਾ, ਮੇਰੀ ਸਾਰੀ ਉਮਰ ਦੇ ਮਾਪੇ। ਭਰਾ ਵੀ ਆਪਣੀ ਭੈਣ ਦੀ ਰੱਖਿਆ ਕਰਨ ਦਾ ਪ੍ਰਣ ਲੈਂਦਾ ਏ ਤੇ ਵੀਰ Rakhri ਬਣਾਉਂਦੇ ਹੋਏ ਆਪਣੀ ਭੈਣ ਦੀ ਤਲੀ 'ਤੇ ਪੈਸੇ ਜਾਂ ਗਿਫਟ ਰੱਖਦੇ ਨੇ। ਪਰ ਇੱਕ ਭੈਣ ਨੂੰ ਗਿਫਟ ਜਾਂ ਰੁਪਏ ਨਹੀਂ ਚਾਹੀਦੇ, ਨਾ ਹੀ ਉਹ ਰੁਪਈਆਂ ਦੀ ਭੁੱਖੀ ਹੁੰਦੀ ਏ। ਉਸ ਨੂੰ ਜੇ ਉਹਦਾ ਵੀਰ ਪਿਆਰ ਨਾਲ ਇੱਕ ਰੁਪਇਆ ਵੀ ਦੇ ਦੇਵੇ ਤਾਂ ਉਹ ਵੀ ਕਾਫੀ ਏ, ਕਿਉਂਕਿ ਉਹ ਚਾਹੁੰਦੀ ਏ ਕਿ ਉਸਦਾ ਭਰਾ ਹਮੇਸ਼ਾ ਖੁਸ਼ ਤੇ ਖੁਸ਼ਹਾਲ ਜੀਵਨ ਜੀਵੇ। ਬਸ ਉਹ ਦਿਲੋਂ ਦੁਆਵਾਂ ਕਰਦੀ ਏ ਉਸ ਦੀ ਲੰਮੀ ਉਮਰ ਦੀਆਂ।
ਬੇਸ਼ੱਕ Rakhri ਬੰਨ੍ਹਣ ਦੇ ਢੰਗ ਤਰੀਕੇ ਬਦਲ ਗਏ ਨੇ, ਪਰ ਅਸੀਂ ਹਮੇਸ਼ਾ ਇਹੀ ਚਾਹੁੰਦੇ ਹਾਂ ਕਿ ਭੈਣਾਂ ਹਮੇਸ਼ਾ ਹੀ ਆਪਣੇ ਭਰਾਵਾਂ ਦੇ ਗੁੱਟ 'ਤੇ Rakhri ਬੰਨ੍ਹਣ ਤੇ ਉਹਨਾਂ ਦੀ ਲੰਮੀ ਉਮਰ ਲਈ ਦੁਆਵਾਂ ਕਰਦੀਆਂ ਰਹਿਣ ਤੇ ਭੈਣ ਭਰਾ ਦਾ ਇਹ ਰਿਸ਼ਤਾ ਇੱਦਾਂ ਹੀ ਬਣਿਆ ਰਹੇ।